ਜਲੰਧਰ ਦੇ ਵਿੱਚ ਕਰਤਾਰਪੁਰ ਪੁਲਿਸ ਅਤੇ ਜੰਗਲਾਤ ਵਿਭਾਗ ਨੇ ਸਾਂਝੇ ਆਪਰੇਸ਼ਨ ਦੇ ਤਹਿਤ ਜੰਗਲੀ ਜੀਵਾਂ ਦੀ ਤਸਕਰੀ ਕਰਨ ਵਾਲੇ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਹੈ। ਇਹ ਤਿੰਨੇ ਤਸਕਰ ਜਲੰਧਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਤਿੰਨਾਂ ਸਮਗਲਰਾਂ ਦੀ ਪਛਾਣ ਮਨੀਸ਼ ਕੁਮਾਰ ਦੇ ਵਜੋਂ ਹੋਈ ਹੈ। ਐਸਪੀ ਹੈੱਡਕੁਆਰਟਰ ਸਰਬਜੀਤ ਸਿੰਘ ਰਾਏ ਨੇ ਦੱਸਿਆ ਕਿ ਜੰਗਲਾਤ ਵਿਭਾਗ ਦੇ ਵੱਲੋਂ ਥਾਣਾ ਕਰਤਾਰਪੁਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਜਲੰਧਰ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਦੇ ਵੱਲੋਂ ਟਾਈਗਰ ਦਾ ਬੱਚਾ ਪਚਾਨਵੇਂ ਲੱਖ ਰੁਪਏ ਦੇ ਵਿੱਚ ਵੇਚਣ ਦੀ ਸੂਚਨਾ ਮਿਲੀ ਹੈ ਅਤੇ ਉਹਨਾਂ ਨੇ ਦੱਸਿਆ ਕਿ ਇਹ ਤਸਕਰ ਆਨਲਾਈਨ ਜਾਨਵਰਾਂ ਦੀ ਤਸਕਰੀ ਕਰਦੇ ਹਨ ਅਤੇ ਇਸੇ ਸੰਬੰਧ ਵਿੱਚ ਉਹਨਾਂ ਦੇ ਵੱਲੋਂ ਕਰਤਾਰਪੁਰ ਥਾਣੇ ਦੇ ਵਿੱਚ ਵਾਈਲਡ ਐਂਡ ਪ੍ਰੋਟੈਕਸ਼ਨ ਐਕਟ ਦੇ ਤਹਿਤ ਕੇਸ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਹੈ।
ਐਕਚੁਅਲੀ ਥਾਣਾ ਕਰਤਾਰਪੁਰ 'ਚ ਕੱਲ੍ਹ ਇੱਕ ਕੰਪਲੇਂਟ ਆਈ ਸੀ, ਜਿਹੜਾ ਫੋਰੈਸਟ ਰੇਂਜ ਆਫੀਸਰ ਹੈਗਾ ਫਿਲੌਰ, ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਕਿ ਔਨਲਾਈਨ ਕੋਈ ਟ੍ਰੇਡਿੰਗ ਕਰ ਰਹੇ ਹੈਗੇ ਆ ਜਿਹੜੇ ਜੰਗਲੀ ਜੀਵ ਜੰਤੂ ਹੈਗੇ ਆ, ਅਤੇ ਉਹਦੇ ਸੰਬੰਧ ਵਿੱਚ ਅਸੀਂ ਕੱਲ੍ਹ ਕਰਤਾਰਪੁਰ 'ਚ ਇੱਕ ਕੇਸ ਰਜਿਸਟਰ ਕੀਤਾ ਹੈਗਾ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਦੇ ਤਹਿਤ, ਔਰ ਇਹਦੀ ਕੇਸ ਰਜਿਸਟਰ ਕਰਕੇ ਜਿਹੜੀ ਅਗਲੀ ਤਫਤੀਸ਼ ਆ ਉਹ ਅਸੀਂ ਕਰ ਰਹੇ ਹਾਂ। ਅਤੇ ਉਹਦੇ ਵਿੱਚ ਜਿਹੜਾ ਵੀ ਕਲਪ੍ਰਿਟ ਪਾਇਆ ਗਿਆ, ਤਿੰਨ ਬੰਦਿਆਂ ਦੇ ਨਾਮ ਵੈਸੇ ਉਹਨਾਂ ਨੇ ਦਿੱਤੇ ਆ ਸਾਨੂੰ ਵੀ ਆਹ ਬੰਦੇ ਟ੍ਰੇਡਿੰਗ ਕਰ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਕੇਸ ਰਜਿਸਟਰ ਕਰ ਲਿਆ ਹੈ ਅਤੇ ਇਹਦੀ ਫਰਦਰ ਤਫਤੀਸ਼ ਜਿਹੜੀ ਅਸੀਂ ਕਰ ਰਹੇ ਹਾਂ।
कितने लोगों को हिरासत में लिया गया?
ਨਹੀਂ, ਹਜੇ ਹਿਰਾਸਤ ਵਿੱਚ ਨਹੀਂ ਹੈ ਕੋਈ। ਤਿੰਨ ਬੰਦਿਆਂ ਦੇ ਨਾਮ 'ਤੇ ਕੇਸ ਰਜਿਸਟਰ ਕੀਤਾ ਅਸੀਂ।
ਕੀ ਕੀ ਨਾਮ ਹੈ ਸਰ?
ਇਹ ਤਿੰਨ ਬੰਦੇ ਹੈਗੇ ਆ, ਦੋ ਜਲੰਧਰ ਦੇ ਹੈਗੇ ਆ ਅਤੇ ਇੱਕ ਇੱਕ ਮਨੀਸ਼ ਹੈ, ਇੱਕ ਅਨਮੋਲ ਹੈ ਅਤੇ ਇੱਕ ਦੀਪਾਂਸ਼ੂ ਹੈ।
WhatsApp ਤੇ ਕੀ ਕੀ ਵੇਚਦੇ ਸੀਗੇ?
ਇਹ ਜਿਹੜੇ ਜੰਗਲੀ ਜੀਵ ਜੰਤੂ ਆ ਉਹ ਉਹਦੇ ਸੰਬੰਧ ਵਿੱਚ ਸੀਗਾ, ਉਹਨਾਂ ਨੇ ਐਡ ਪਾਈ ਹੋਈ ਸੀ ਵੀ ਅਸੀਂ ਜਿੱਦਾਂ ਹੁਣ ਕੋਈ ਸ਼ੇਰ ਹੈਗਾ ਉਹਦਾ ਬੱਚਾ ਅਸੀਂ ਵੇਚਦੇ ਹਾਂ, ਜਾਂ ਅਸੀਂ ਕੋਈ ਕਛੂਏ ਜਾਂ ਕੋਈ ਜਿਹੜੇ ਫੋਰੈਸਟ ਵਾਈਲਡ ਲਾਈਫ ਦੇ ਵਿੱਚ ਐਨੀਮਲਸ ਆਉਂਦੇ ਹੈਗੇ ਉਹ ਵੇਚਦੇ ਹਾਂ ਅਸੀਂ। Thank you ਜੀ।
sir, recent ਵਿੱਚ ਕੋਈ ਸੀਗਾ ਇਹਨਾਂ ਨੂੰ ਟਰੈਪ ਤੁਸੀਂ ਕੋਈ ਲਗਾਇਆ ਹੋਵੇ? ਰੀਸੈਂਟ ਵਿੱਚ ਤੁਹਾਨੂੰ ਕੋਈ ਇੱਦਾਂ ਕੋਈ ਜਾਣਕਾਰੀ ਸੀ, ਕੁਛ ਇਹ ਵੇਚ ਰਹੇ ਸੀਗੇ ਕੁਛ ਇੱਦਾਂ ਦਾ?
ਨਹੀਂ, ਇਹਨਾਂ ਨੇ ਸਾਨੂੰ ਦੱਸਿਆ ਹੈਗਾ ਜਿਹੜੇ ਵਾਈਲਡ ਹੈਗੇ ਆ ਫੋਰੈਸਟ ਵਾਲੇ ਸਾਨੂੰ।
सर, जंगलात विभाग ने अभी थाना से बात हुई, उन्होंने बताया कि दो लोगों को हिरासत में लिया गया।
नहीं, मेरी नॉलेज में नहीं है, पुलिस स्टेशन में होगा, मेरे नॉलेज में।
SMZ news ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਦੇ ਵਿੱਚ ਕਰਤਾਰਪੁਰ ਪੁਲਿਸ ਅਤੇ ਜੰਗਲਾਤ ਵਿਭਾਗ ਨੇ ਸਾਂਝੇ ਆਪਰੇਸ਼ਨ ਦੇ ਤਹਿਤ ਜੰਗਲੀ ਜੀਵਾਂ ਦੀ ਤਸਕਰੀ ਕਰਨ ਵਾਲੇ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਹੈ। ਇਹ ਤਿੰਨੇ ਤਸਕਰ ਜਲੰਧਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਤਿੰਨਾਂ ਸਮਗਲਰਾਂ ਦੀ ਪਛਾਣ ਮਨੀਸ਼ ਕੁਮਾਰ ਦੇ ਵਜੋਂ ਹੋਈ ਹੈ। ਐਸਪੀ ਹੈੱਡਕੁਆਰਟਰ ਸਰਬਜੀਤ ਸਿੰਘ ਰਾਏ ਨੇ ਦੱਸਿਆ ਕਿ ਜੰਗਲਾਤ ਵਿਭਾਗ ਦੇ ਵੱਲੋਂ ਥਾਣਾ ਕਰਤਾਰਪੁਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਜਲੰਧਰ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਦੇ ਵੱਲੋਂ ਟਾਈਗਰ ਦਾ ਬੱਚਾ ਪਚਾਨਵੇਂ ਲੱਖ ਰੁਪਏ ਦੇ ਵਿੱਚ ਵੇਚਣ ਦੀ ਸੂਚਨਾ ਮਿਲੀ ਹੈ ਅਤੇ ਉਹਨਾਂ ਨੇ ਦੱਸਿਆ ਕਿ ਇਹ ਤਸਕਰ ਆਨਲਾਈਨ ਜਾਨਵਰਾਂ ਦੀ ਤਸਕਰੀ ਕਰਦੇ ਹਨ ਅਤੇ ਇਸੇ ਸੰਬੰਧ ਵਿੱਚ ਉਹਨਾਂ ਦੇ ਵੱਲੋਂ ਕਰਤਾਰਪੁਰ ਥਾਣੇ ਦੇ ਵਿੱਚ ਵਾਈਲਡ ਐਂਡ ਪ੍ਰੋਟੈਕਸ਼ਨ ਐਕਟ ਦੇ ਤਹਿਤ ਕੇਸ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਹੈ।
ਐਕਚੁਅਲੀ ਥਾਣਾ ਕਰਤਾਰਪੁਰ 'ਚ ਕੱਲ੍ਹ ਇੱਕ ਕੰਪਲੇਂਟ ਆਈ ਸੀ, ਜਿਹੜਾ ਫੋਰੈਸਟ ਰੇਂਜ ਆਫੀਸਰ ਹੈਗਾ ਫਿਲੌਰ, ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਕਿ ਔਨਲਾਈਨ ਕੋਈ ਟ੍ਰੇਡਿੰਗ ਕਰ ਰਹੇ ਹੈਗੇ ਆ ਜਿਹੜੇ ਅ, ਜੰਗਲੀ ਜੀਵ ਜੰਤੂ ਹੈਗੇ ਆ, ਤੇ ਉਹਦੇ ਸੰਬੰਧ ਵਿੱਚ ਅਸੀਂ ਕੱਲ੍ਹ ਕਰਤਾਰਪੁਰ 'ਚ ਇੱਕ ਕੇਸ ਰਜਿਸਟਰ ਕੀਤਾ ਹੈਗਾ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਦੇ ਤਹਿਤ, ਔਰ ਇਹਦੀ ਕੇਸ ਰਜਿਸਟਰ ਕਰਕੇ ਜਿਹੜੀ ਅਗਲੀ ਤਫਤੀਸ਼ ਹੈ ਉਹ ਅਸੀਂ ਕਰ ਰਹੇ ਹਾਂ। ਤੇ ਉਹਦੇ ਵਿੱਚ ਜਿਹੜਾ ਵੀ ਕਲਪ੍ਰਿਟ ਪਾਇਆ ਗਿਆ, ਤਿੰਨ ਬੰਦਿਆਂ ਦੇ ਨਾਮ ਵੈਸੇ ਉਹਨਾਂ ਨੇ ਦਿੱਤੇ ਆ ਸਾਨੂੰ ਵੀ ਆਹ ਬੰਦੇ ਟ੍ਰੇਡਿੰਗ ਕਰ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਕੇਸ ਰਜਿਸਟਰ ਕਰ ਲਿਆ ਹੈ ਤੇ ਇਹਦੀ ਫਰਦਰ ਤਫਤੀਸ਼ ਜਿਹੜੀ ਹੈ ਅਸੀਂ ਕਰ ਰਹੇ ਹਾਂ।
कितने लोगों को हिरासत में लिया गया?
ਇਹ ਨਹੀਂ, ਹਜੇ ਹਿਰਾਸਤ ਵਿੱਚ ਨਹੀਂ ਹੈ ਕੋਈ। ਤਿੰਨ ਬੰਦਿਆਂ ਦੇ ਨਾਮ ਤੇ ਕੇਸ ਰਜਿਸਟਰ ਕੀਤਾ ਅਸੀਂ।
ਕੀ ਕੀ ਨਾਮ ਹੈ ਸਰ?
ਇਹ ਤਿੰਨ ਬੰਦੇ ਹੈਗੇ ਆ, ਦੋ ਜਲੰਧਰ ਦੇ ਹੈਗੇ ਆ ਤੇ ਇੱਕ ਇੱਕ ਮੁਨੀਸ਼ ਹੈ, ਇੱਕ ਅਨਮੋਲ ਹੈ ਤੇ ਇੱਕ ਦੀਪਾਂਸ਼ੂ ਹੈ।
WhatsApp ਤੇ ਕੀ ਕੀ ਵੇਚਦੇ ਸੀਗੇ?
ਇਹ ਜਿਹੜੇ ਜੰਗਲੀ ਜੀਵ ਜੰਤੂ ਆ ਉਹ ਪ- ਅਹ ਉਹਦੇ ਸੰਬੰਧ ਵਿੱਚ ਸੀਗਾ, ਉਹਨਾਂ ਨੇ ਐਡ ਪਾਈ ਹੋਈ ਸੀ ਵੀ ਅਸੀਂ ਜਿੱਦਾਂ ਹੁਣ ਕੋਈ ਸ਼ੇਰ ਹੈਗਾ, ਉਹਦਾ ਬੱਚਾ ਅਸੀਂ ਵੇਚਦੇ ਹਾਂ, ਜਾਂ ਅਸੀਂ ਕੋਈ ਕਛੂਏ ਜਾਂ ਕੋਈ ਅਹ, ਜਿਹੜੇ ਫੋਰੈਸਟ ਵਾਈਲਡ ਲਾਈਫ ਦੇ ਵਿੱਚ ਐਨੀਮਲਸ ਆਉਂਦੇ ਹੈਗੇ, ਉਹ ਵੇਚਦੇ ਹਾਂ ਅਸੀਂ। Thank you.
sir, recent ਵਿੱਚ ਕੋਈ ਸੀਗਾ ਇਹਨਾਂ ਦਾ ਖਿਲਾਫ ਤੁਸੀਂ ਕੋਈ ਲਗਾਇਆ ਹੋਵੇ?
ਜੀ।
ਰੀਸੈਂਟ ਵਿੱਚ ਤੁਹਾਨੂੰ ਕੋਈ ਇੱਦਾਂ ਕੋਈ ਜਾਣਕਾਰੀ ਸੀ ਕੁਛ ਇਹ ਵੇਚ ਰਹੇ ਸੀਗੇ ਕੁਛ ਇੱਦਾਂ ਦਾ?
ਨਹੀਂ, ਉਹ ਇਹਨਾਂ ਨੇ ਸਾਨੂੰ ਦੱਸਿਆ ਹੈਗਾ ਜਿਹੜੇ ਵਾਈਲਡ ਹੈਗੇ ਆ ਫੋਰੈਸਟ ਵਾਲੇ ਤੁਹਾਨੂੰ।
सर, जंगलात विभाग ने अभी थाना से बात हुई, उन्होंने बताया कि दो लोगों को हिरासत में लिया गया।
नहीं, मेरी नॉलेज में नहीं है, कल पुलिस स्टेशन में होगा, मेरे नॉलेज में।
SMZ news ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।